ਹਾਂਜੀ, ਸਾਰਿਆਂ ਨੂੰ ਬਹੁਤ ਬਹੁਤ ਸਤਿਕਾਰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਦੇ ਹਾਂ ਵਾੜ। ਪਹਿਲੇ ਸਮਿਆਂ ਵਿੱਚ ਜੋ ਕੰਡੇਦਾਰ ਝਾੜੀਆਂ ਨੂੰ ਗੰਧਾਲੇ ਨਾਲ ਖੇਤ ਦੇ ਆਲੇ ਦੁਆਲੇ ਜੋ ਅਰਤਲਾ ਕੀਤਾ ਜਾਂਦਾ ਸੀ, ਉਹਨੂੰ ਵਾੜ ਆਖਦੇ ਸੀ। ਕਈ ਵਾਰ ਮੋਟੀਆਂ ਮੋਟੀਆਂ ਜਿਹੀਆਂ ਮੋਹੜੀਆਂ ਗੱਡ ਕੇ ਕੰਡੇਦਾਰ ਤਾਰ ਵੀ ਸਾਰੇ ਖੇਤ ਆਲੇ ਦੁਆਲੇ ਲਾਈ ਜਾਂਦੀ ਸੀ, ਕਿਉਂਕਿ ਕੋਈ ਪਸ਼ੂ, ਇੱਜੜ ਤੇ ਬੱਗ ਆਦਿ ਖੇਤ ਨੂੰ ਨੁਕਸਾਨ ਨਾ ਕਰਨ, ਉਹਨਾਂ ਦੇ ਵੜਨ ਤੋਂ ਇਹ ਰੋਕ ਲਾਈ ਜਾਂਦੀ ਸੀ। ਜ਼ਿਆਦਾਤਰ ਇਹ ਨਿਆਈ ਵਾਲੇ ਖੇਤ ਦੇ ਆਲੇ ਦੁਆਲੇ ਜਾਂ ਕੋਈ ਕਿਸੇ ਦਾ ਵੱਡਾ ਤੌੜ ਜਾਂ ਆਬਾਦੀ ਹੁੰਦੀ ਸੀ, ਉੱਥੇ ਰਾਖੀ ਲਈ ਲਾ ਦਿੱਤੀ ਜਾਂਦੀ ਸੀ। ਵਾੜ ਲਾਉਣ ਦਾ ਵੀ ਖਾਸਾ ਹਿਸਾਬ ਕਿਤਾਬ ਜਿਹਾ ਹੁੰਦਾ ਕਿ ਇੱਕ ਮੋਹੜੀ ਤੋਂ ਦੂਜੀ ਮੋਹੜੀ ਦਾ ਕਿੰਨਾ ਫਾਸਲਾ ਰੱਖਣਾ। ਗੰਧਾਲੇ ਨਾਲ ਜ਼ਮੀਨ ਵਿੱਚ ਛੋਟੇ ਟੋਏ ਪੱਟੇ ਜਾਂਦੇ, ਫਿਰ ਕਿਤੇ ਵਾੜ ਲਾਈ ਜਾਂਦੀ ਸੀ। ਇਹ ਫਸਲ ਦੀ ਰਾਖੀ ਲਈ ਲਾਈ ਜਾਂਦੀ ਸੀ। ਗੱਡੇ ਦੇ ਉੱਪਰਲੇ ਬਿੱਡ ਨੂੰ ਵੀ ਵਾੜ ਆਖਦੇ ਸਨ।